ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਵਧੀਆ ਹੈਗੇ ਆ, ਦੋਨੋਂ ਹੀ ਹਸਬੈਂਡ ਵਾਈਫ।
ਹਾਂਜੀ, ਮੈਂ ਅੰਬ ਦਾ ਅਚਾਰ ਪਾਉਣ ਲੱਗੀ ਹਾਂ ਅਤੇ ਇਹ ਹੈਗੇ ਨੇ ਜੀ ਮਸਾਲੇ ਜਿਹੜੇ ਮੈਂ ਅੰਬ ਦੇ ਵਿੱਚ ਪਾਵਾਂਗੀ। ਕੁੱਟ ਕੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਾਂਗੇ। ਇਹ ਹੈਗੇ ਨੇ ਜੀ ਮੇਥੀ ਦਾਣਾ, ਥੋੜ੍ਹੀ ਜਿਹੀ ਅਜਵੈਣ, ਸਰ੍ਹੋਂ ਦੇ ਦਾਣੇ, ਕਲੌਂਜੀ ਅਤੇ ਸੌਂਫ। ਇਹਨਾਂ ਨੂੰ ਆਪਾਂ ਥੋੜ੍ਹਾ ਦਰਦਰਾ ਪੀਸ ਲਵਾਂਗੇ। ਇਹ ਮੈਂ ਸਾਰੇ ਜੀ ਮਸਾਲੇ ਆਪਣੇ ਦਰਦਰੇ ਪੀਸ ਲਏ ਨੇ। ਹੁਣ ਆਪਾਂ ਇਹਦੇ ਵਿੱਚ ਨਾ ਸਰ੍ਹੋਂ ਦਾ ਤੇਲ ਐਡ ਕਰਕੇ ਫਿਰ ਇਸ ਤੋਂ ਬਾਅਦ ਇਹਦੇ ਵਿੱਚ ਅੰਬ ਜਿਹੜੇ ਆ ਉਹਨਾਂ ਨੂੰ ਮਿਕਸ ਕਰਾਂਗੇ। ਇਹ ਆਪਾਂ ਨੇ ਲੈ ਲਏ ਥੋੜ੍ਹਾ ਥੋੜ੍ਹਾ ਮਸਾਲਾ, ਕਿਉਂਕਿ ਮੇਰੇ ਅੰਬ ਵੀ ਦੋ ਕੁ ਕਿੱਲੋ ਹੈਗੇ ਆ। ਅਤੇ ਬਾਕੀ ਆਪਾਂ ਨਮਕ, ਮਿਰਚ ਅਤੇ ਹਲਦੀ ਪਾਵਾਂਗੇ। ਬਸ ਇਹਨਾਂ ਨੂੰ ਆਪਾਂ ਮਿਕਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦੇਣਾ ਸਰ੍ਹੋਂ ਦਾ। ਅਤੇ ਇਹ ਹੈਗੀ ਜੀ ਕਲੌਂਜੀ। ਕਲੌਂਜੀ ਆਪਾਂ ਸਾਬਤੀ ਓ ਪਾਵਾਂਗੇ, ਇਹਨੂੰ ਆਪਾਂ ਨੇ ਕੁੱਟਿਆ ਨਹੀਂ ਹੈਗਾ। ਇਹ ਆਪਾਂ ਜੀ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਵਿੱਚ ਐਡ ਕਰਾਂਗੇ, ਮਿਕਸ ਕਰਕੇ ਮਸਾਲੇ ਵਿੱਚ ਅੰਬ ਪਾ ਦੇਵਾਂਗੇ। ਪਹਿਲਾਂ ਆਪਾਂ ਨੇ ਨਾ ਇਹਦੇ ਵਿੱਚ ਜਿਹੜਾ ਤੇਲ ਹੈਗਾ ਥੋੜ੍ਹਾ ਹੀ ਪਾਵਾਂਗੇ ਅਤੇ ਬਾਕੀ ਜਿਹੜਾ ਤੇਲ ਪਾਉਂਦੇ ਹੁੰਦੇ ਆ ਉਹ ਆਪਾਂ ਥੋੜ੍ਹਾ ਹਫ਼ਤੇ ਕੁ ਬਾਅਦ ਜਾਂ ਚਾਰ ਪੰਜ ਦਿਨਾਂ ਬਾਅਦ ਪਾਵਾਂਗੇ ਤੇਲ। ਇਸੇ ਤਰ੍ਹਾਂ ਆਪਾਂ ਨਾ ਅੰਬਾਂ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਹ ਦੇਖੋ, ਇਹ ਨਾ ਪਿਛਲੇ ਸਾਲ ਵਾਲਾ ਅਚਾਰ ਪਿਆ ਏ। ਇਹ ਡਾਕਟਰ ਸਾਹਿਬ ਨੂੰ ਕਿਸੇ ਨੇ ਅਚਾਰ ਪਾ ਕੇ ਦਿੱਤਾ ਸੀ ਅਤੇ ਪਿਛਲੇ ਸਾਲ ਵਾਲਾ ਪਿਆ, ਅਤੇ ਆਹ ਦੋ ਸਾਲ ਪਹਿਲਾਂ ਦਾ ਮੇਰਾ ਆਪਣਾ ਬਣਾਇਆ ਹੋਇਆ ਅਚਾਰ ਹੈਗਾ। ਥੋੜ੍ਹਾ ਜਿਹਾ ਇਹ ਵੀ ਹਲੇ ਬਚਿਆ ਪਿਆ ਹੈਗਾ। ਅਤੇ ਆਹ ਵਾਲਾ ਡੱਬਾ ਖਾਲੀ ਕਰਕੇ ਮੈਂ ਇੱਧਰ ਅਚਾਰ ਕੱਢ ਦਿੱਤਾ ਹੈ ਦੂਸਰੇ ਡੱਬੇ ਵਿੱਚ। ਹੁਣ ਇਹਦੇ ਵਿੱਚ ਮੈਂ ਅੰਬ ਦਾ ਅਚਾਰ ਪਾ ਦੇਵਾਂਗੀ। ਆਹ ਹੈਗਾ ਜੀ ਮੇਰਾ ਅਚਾਰ ਸੈਕਸ਼ਨ। ਇਹ ਨਿੰਬੂ ਦਾ ਅਚਾਰ ਪਿਆ, ਮਿੱਠਾ ਮਿੱਠਾ ਅਚਾਰ ਹੈਗਾ ਇਹ। ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਦਾ ਅਚਾਰ। ਅਚਾਰ ਪਾ ਕੇ ਰੱਖ ਲਈਦੇ ਨੇ, ਖਾਂਦਾ ਕੋਈ ਹੈ ਨਹੀਂ ਗਾ।
ਇਹ ਮੈਂ ਅਚਾਰ ਨੂੰ ਜੀ ਰੱਖ ਦਿੱਤਾ ਬਾਹਰ ਧੁੱਪ ਵਿੱਚ, ਥੋੜ੍ਹੇ ਦਿਨ ਧੁੱਪ ਲਵਾਵਾਂਗੇ।
ਜੀ ਅਚਾਰ ਮੈਂ ਪਾ ਦਿੱਤਾ ਏ। ਹੁਣ ਮੈਂ ਲੱਗਦੀ ਹਾਂ ਜੀ ਕੱਪੜੇ ਧੋਣ। ਬਾਥਰੂਮ ਦੇ ਵਿੱਚ ਮੈਂ ਕੱਪੜੇ ਡੁਬੋ ਕੇ ਰੱਖੇ ਹੋਏ ਆ, ਹਾਲੇ ਹੋਰ ਪਏ ਆ ਧੋਣ ਵਾਲੇ, ਕਾਫੀ ਸਾਰੇ ਹੋ ਗਏ ਆ। ਦੋ ਮੈਂ ਚਾਦਰਾਂ ਉਤਾਰੀਆਂ ਨੇ ਕੱਲ੍ਹ, ਉਹ ਵੀ ਧੋਣੀਆਂ ਨੇ। ਹਾਲੇ ਤਾਂ ਮੈਂ ਚਾਦਰਾਂ ਉਤਾਰੀਆਂ ਸੀਗੀਆਂ, ਉਹ ਵੀ ਧੋਣੀਆਂ ਹੈਗੀਆਂ। ਆਹ ਦੇਖੋ, ਆਹ ਦੇਖੋ ਕਿੰਨਾ ਗਰਾ ਲੱਗਿਆ ਪਿਆ ਕੱਪੜਿਆਂ ਦਾ। ਸਾਰੇ ਮੈਂ ਹੁਣ ਹੱਥ ਨਾਲ ਧੋਣੇ ਆ। ਮੈਂ ਧੋ ਕੇ ਸੁੱਕਣੇ ਪਾ ਦਿੱਤੇ।
ਲਓ ਜੀ, ਮੈਂ ਲੰਚ ਵਿੱਚ ਬਣਾਉਣ ਲੱਗੀ ਹਾਂ ਜੀ ਪਰਵਲ ਦੀ ਸਬਜ਼ੀ। ਚਲੋ ਰੈਸਪੀ ਸ਼ੇਅਰ ਕਰਦੀ ਹਾਂ। ਇਹਨਾਂ ਨੂੰ ਪਹਿਲਾਂ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਸਵਾਰ ਲਵਾਂਗੇ ਅਤੇ ਦੋ ਹਿੱਸਿਆਂ ਵਿੱਚ ਆਪਾਂ ਨੇ ਇਹਨਾਂ ਨੂੰ ਕੱਟ ਲੈਣਾ ਹੈ। ਉੱਪਰੋਂ ਮੈਂ ਛਿੱਲੇ ਨਹੀਂ ਹੈਗੇ ਇਹ ਤੇ, ਦੇਖਦੇ ਹਾਂ, ਵੈਸੇ ਨਰਮ ਨਰਮ ਜਿਹੀ ਲੱਗ ਰਹੇ ਨੇ, ਛਿੱਲਣ ਦੀ ਮੈਨੂੰ ਤਾਂ ਕੋਈ ਜ਼ਰੂਰਤ ਲੱਗੀ ਨਹੀਂ ਹੈਗੀ, ਅਤੇ ਇਸ ਕਰਕੇ ਬਸ ਮੈਂ ਥੋੜ੍ਹੇ ਜਿਹੇ ਸਫਾਈ ਜਿਹੀ ਕਰਕੇ ਇਹਦੀ ਦੋ ਹਿੱਸਿਆਂ ਵਿੱਚ ਕੱਟ ਦਿੱਤੇ। ਅਤੇ ਚਲੋ ਜੀ, ਆਪਾਂ ਲਗਾਉਂਦੇ ਹਾਂ ਤੜਕਾ। ਅੱਜ ਮੈਂ ਲੋਹੇ ਦੀ ਕੜਾਹੀ ਦੇ ਵਿੱਚ ਤੜਕਾ ਲਗਾਵਾਂਗੀ, ਉਹੀ ਆਪਣਾ ਸਰ੍ਹੋਂ ਦਾ ਤੇਲ। ਅਤੇ ਪਹਿਲਾਂ ਨਾ ਆਪਾਂ ਨੇ ਨੇ ਜਿਹੜੇ ਪਰਵਲ ਹੈਗੇ ਆ ਥੋੜ੍ਹੇ ਥੋੜ੍ਹੇ ਜਿਹੇ, ਇਹਨਾਂ ਨੂੰ ਫਰਾਈ ਕਰਾਂਗੇ। ਪਰਵਲ ਆਪਣੇ ਜੀ ਫਰਾਈ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਕੱਢ ਕੇ ਇਸੇ ਕੜਾਹੀ ਵਿੱਚ ਆਪਾਂ ਤੜਕਾ ਲਗਾਵਾਂਗੇ। ਇਹ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਦਾ ਪੇਸਟ ਆਪਾਂ ਇਕੱਠਾ ਹੀ ਬਣਾ ਲਿਆ ਜੀ। ਅਤੇ ਹੁਣ ਆਪਾਂ ਜੀਰਾ ਪਾ ਦਿੱਤਾ ਏ ਅਤੇ ਤੜਕਾ ਤਿਆਰ ਕਰਾਂਗੇ। ਅੱਜ ਆਪਾਂ ਜੀ ਆਲੂ ਪਰਵਲ ਦੀ ਸਬਜ਼ੀ ਰਸੇਦਾਰ ਬਣਾਵਾਂਗੇ। ਆਲੂ ਮੇਰੇ ਪਹਿਲਾਂ ਹੀ ਬੋਇਲ ਕਰਕੇ ਰੱਖੇ ਪਏ ਸੀ ਅਤੇ ਅੱਜ ਮੈਂ ਆਲੂ ਅਤੇ ਪਰਵਲ ਦੀ ਸਬਜ਼ੀ ਬਣਾਵਾਂਗੀ। ਅਤੇ ਹੁਣ ਇਹਦੇ ਵਿੱਚ ਆਪਾਂ ਜੀ ਪਾਉਂਦੇ ਆਪਣਾ ਨਮਕ, ਮਿਰਚ, ਮਸਾਲਾ ਵਗੈਰਾ, ਆਮ ਮਸਾਲੇ ਹੈਗੇ ਜਿਹੜੇ ਆਪਾਂ ਉਹੀ ਪਾਵਾਂਗੇ ਇਹਦੇ ਵਿੱਚ। ਥੋੜ੍ਹਾ ਪਾਣੀ ਪਾ ਕੇ ਨਾ ਪਹਿਲਾਂ ਆਪਾਂ ਇਹਦੀ ਗਰੇਵੀ ਤਿਆਰ ਕਰ ਲਵਾਂਗੇ। ਇਹ ਆਪਾਂ ਬੋਇਲ ਕੀਤੇ ਹੋਏ ਆਲੂ ਲੈ ਲਏ ਆ। ਤੇ ਚਲੋ ਜੀ, ਆਪਣਾ ਤੜਕਾ ਤਿਆਰ ਹੋ ਗਿਆ ਸੀ, ਆਪਾਂ ਵਿੱਚ ਪਾ ਦਿੱਤੇ ਆ ਜੀ ਪਰਵਲ ਅਤੇ ਉਸ ਤੋਂ ਬਾਅਦ ਆਪਾਂ ਆਲੂ ਪਾਉਂਦੇ ਹਾਂ। ਪਰਵਲ ਆਪਣੇ ਪਹਿਲਾਂ ਹੀ ਫਰਾਈ ਸੀ ਅਤੇ ਆਲੂ ਵੀ ਬੋਇਲ ਕੀਤੇ ਹੋਏ ਸੀ, ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਣੀ ਆਪਾਂ ਨੂੰ, ਬਸ ਮਸਾਲਾ ਵਿੱਚ ਰਸ ਮਿਸ ਜਾਵੇ ਚੰਗੀ ਤਰ੍ਹਾਂ। ਲਓ ਜੀ, ਦੇਖੋ ਆਪਣੀ ਸਬਜ਼ੀ ਦੀ ਲੁੱਕ ਬਣ ਕੇ ਤਿਆਰ ਹੋ ਗਈ ਹੈ। ਸਬਜ਼ੀ ਆਲੂ ਪਰਵਲ ਬਹੁਤ ਹੀ ਟੇਸਟੀ ਟੇਸਟੀ ਲੱਗ ਰਹੇ ਨੇ।
ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਮੇਰੀ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਮੇਰੀ ਰੈਸਪੀ। ਦੇਖੋ ਜੀ ਫਾਈਨਲ ਲੁੱਕ ਆਲੂ ਪਰਵਲ, ਬਹੁਤ ਹੀ tasty tasty yummy yummy. Okay ਜੀ, ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।